ਕਿਸੇ ਦਾ ਮਾੜਾ ਸੋਚਣਾ ਕਿੰਨੀਆਂ ਚੀਜ਼ਾਂ ਵਾ ਜਿਹੜੀਆਂ ਛੱਡਣ ਵਾਲੀਆਂ ਕਿਸੇ ਗਵਾਂਡੀ ਦਾ ਮਾੜਾ ਸੋਚਣਾ ਇਹਦਾ ਪੁੱਤ ਬਾਹਰ ਨਾ ਜਾਵੇ ਅੰਦਰ ਜਿਹੜਾ ਕੋਡ ਆ ਉਹ ਛੱਡਣ ਵਾਲੀਆਂ ਚੀਜ਼ਾਂ ਵਾ ਤੇ ਛੱਡ ਕੇ ਅਸੀਂ ਬੈਠੇ ਆਂਡਾ ਮੈਂ ਜਿੰਮ ਜਾਣਾ ਮੈਨੂੰ ਕਹਿੰਦਾ ਵੀ ਤੇਰੀ ਤਾਕਤ ਵਾਸਤੇ ਇਹਨੂੰ ਖਾ ਲਿਆ ਕਰ ਪਰ ਜਿਹੜੀਆਂ ਨੇਨ ਚੀਜ਼ਾਂ ਕਿਸੇ ਦੀ ਧੀ ਨੂੰ ਇੱਥੋਂ ਲੈ ਕੇ ਏਡੇ ਤੋਂ ਲੈ ਕੇ ਫੇਰ ਤੱਕ ਛੱਡ ਕੇ ਆਉਣਾ ਮਗਰ ਜਾ ਕੇ ਇਹ ਚੀਜ਼ਾਂ ਛੱਡਣ ਵਾਲੀਆਂ ਜਿਹਦੇ ਨਾਲ ਸਾਡੇ ਸਮਾਜ ਨੂੰ ਫਰਕ ਪੈ ਰਿਹਾ ਹੋਰ ਕਿੰਨੇ ਕਿੰਨੇ ਨੈਟ ਤੇ ਲੀੜੇ ਲਾਉਂਦੇ ਫਿਰਦੇ ਆ ਉਹ ਛੱਡਣ ਵਾਲੇ ਤੇ ਉਹ ਮੈਂ ਜਿੱਦ ਗੱਲਾਂ ਲਿਖੀਆਂ ਕਿ ਮੈਂ ਖਾ ਲਈ ਨਾ ਮੈਂ ਮੈਂ ਕੋਈ ਅਜੇ ਤੱਕ ਨਸ਼ਾ ਨਹੀਂ ਕਰਦਾ ਤੇ ਨਾ ਕੀਤਾ ਹੀ ਆ ਤੇ ਮੈਂ ਸੁਣਾਉਣਾ ਤੁਹਾਨੂੰ ਓਏ ਮੈਂ ਜਾਤਾ ਪਤਾ ਮੰਨਦਾ ਨਹੀਂ ਸਤਕਾਰ ਕਰਾਂ ਸਭ ਧਰਮਾਂ ਦਾ ਓਏ ਮੇਰੇ ਮਨ ਵਿੱਚ ਹੀ ਕੋਈ ਵੱਸਦਾ ਏ ਤੇ ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ ਘਰ ਛੱਡ ਕੇ ਮਾਪੇ ਰੱਬ ਵਰਗੇ ਮੈਂ ਤੀਰਥਾਂ ਉੱਤੇ ਜਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਓਏ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਕੀ ਲੈਣਾ ਸ਼ੌਕਾਰਾਂ ਤੋਂ ਹਰ ਮਾੜਾ ਬੰਦਾ ਯਾਰ ਮੇਰਾ ਨਾ ਬੁੱਕਲ ਦੇ ਵਿੱਚ ਛੁਰੀ ਲੱਖਾਂ ਨਾ ਦੋਰਾਏ ਕਰਦਾਰ ਮੇਰਾ ਓਏ ਮੈਂ ਪੇਤੀ ਬਣ ਕੇ ਸੱਜਣਾ ਦਾ ਕਿਸੇ ਘਰ ਦੀ ਲੰਕਾ ਟਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਓਏ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਇੱਕ ਕੰਮ ਹੋਰ ਨਹੀਂ ਕਰਦਾ ਕਦੇ ਪੱਖਾ ਦੇ ਕੇ ਸੇਵਾ ਵਿੱਚ ਉੱਤੇ ਨਹੀਂ ਨਾਂ ਲਖਵਾਉਂਦਾ ਹਾਂ ਮਾੜੇ ਨੂੰ ਚਪਲਾਂ ਲੈ ਦਿੰਦਾ ਨਾ ਕਦੇ ਸਟੋਰੀ ਪਾਉਂਦਾ ਹਾਂ ਮੈਂ ਮੂੰਹ ਹੁੰਦਾ ਮਿੱਠਾ ਬਣ ਕੇ ਓਏ ਕਦੇ ਅੰਦਰੋਂ ਸ਼ੁਰੀਆਂ ਵਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਤਾਂਗਾ ਨਹੀਂ ਮੈਂ ਲੋਕ ਵਖਾਵੇ ਕਰਨ ਲਈ ਕਦੇ ਨਿਉ ਨਿਉ ਮੱਥੇ ਟੇਕਦਾ ਨਹੀਂ ਮੈਂ ਪਾ ਕੇ ਕੁੜਤਾ ਚਿੱਟਾ ਓਏ ਤੇ ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ ਮੈਨੂੰ ਲੋਕੀ ਚੰਗਾ ਆਖਣ ਓਏ ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਰਾਜਨੀਤੀਆਂ ਕਰਦਾ ਨਹੀਂ ਤੇ ਕਦੇ ਮਾਤੜ ਬੰਦੇ ਚਾਰਦਾ ਨਹੀਂ ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ ਨਾ ਲੱਤਾਂ ਖਿਚਾਂ ਕਿਸੇ ਦੀਆਂ ਰਾਹਾਂ ਵਿੱਚ ਕੰਡੇ ਲਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਦੁੱਧ ਨਾਲ ਤੀਰਥ ਧੋਂਦਾ ਨਹੀਂ ਬਾਪੂ ਨੂੰ ਘਰੇ ਨਵਾ ਦਿੰਦਾ ਜੋ ਹੁੰਦਾ ਏ ਦਸਵੰਦ ਮੇਰਾ ਓਏ ਕਿਸੇ ਲੋੜਵੰਦ ਤੇ ਲਾ ਦਿੰਦਾ ਮੈਂ ਪਰੋਂ ਧਰਮੀ ਬਣਨ ਲਈ ਕਦੇ দান ਦੀ ਫੋਟੋ ਪਾਉਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਕੁਝ ਵਿਦਵਾਨ ਚੰਗਾ ਨਹੀਂ ਸਮਝਦੇ ਆ ਇਹ ਗੱਲਾਂ ਮੇਰੀਆਂ ਕਈਆਂ ਨੂੰ ਓਏ ਜਦ ਸ਼ੀਸ਼ਾ ਸਾਹਮਣੇ ਆਉਂਦਾ ਏ ਤੇ ਫਿਰ ਮਿਰਜਾਂ ਲੜਦੀਆਂ ਕਈਆਂ ਨੂੰ ਮਨ ਮੈਂ ਲਾ ਕਪੜੇ ਚਿੱਟੇ ਪਾ ਮੈਂ ਆਪਣੇ ਪਾਪ ਲਕਾਉਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਜਿਉਂਦੇ ਵਜਰੋ ਕਾ ਬਹੁਤ ਵਧੀਆ